Audio Jungle.
Senior police ਕਪਤਾਨ ਐਸਐਸਪੀ ਜਲੰਧਰ ਦਿਹਾਤੀ ਨੇ ਦੱਸਿਆ ਕਿ ਨਸ਼ਾ ਤਸਕਰੀ ਦੇ ਖਿਲਾਫ ਇੱਕ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਜਲੰਧਰ ਦਿਹਾਤੀ ਪੁਲਿਸ ਨੇ ਇੱਕ ਅੰਤਰਰਾਜੀ ਭੁੱਕੀ ਤਸਕਰੀ ਦੇ ਨੈੱਟਵਰਕ ਦਾ ਸਫਲਤਾਪੂਰਵਕ ਪਰਦਾਫਾਸ਼ ਕੀਤਾ ਹੈ ਅਤੇ ਇੱਕ ਵਿਸ਼ੇਸ਼ ਤੌਰ ਤੇ ਮੋਡੀਫਾਈਡ ਟਰੱਕ ਵਿੱਚ ਲਿਜਾਈ ਜਾ ਰਹੀ ਇੱਕ ਸੌ ਦੋ ਕਿਲੋ ਭੁੱਕੀ ਬਰਾਮਦ ਕਰਕੇ ਦੋ ਕੱਟੜ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਟੀਮਾਂ ਨੇ ਟਰੱਕ ਐਚ ਪੀ ਮਨਫੀ ਬਾਰਾਂ ਡੀ ਮਨਫੀ ਅੱਠ ਹਜ਼ਾਰ ਚਾਰ ਸੌ ਇਕਾਸੀ ਨੂੰ ਵੀ ਜ਼ਬਤ ਕਰ ਲਿਆ ਹੈ, ਜਿਸ ਵਿੱਚ ਫਰਸ਼ ਦੇ ਹੇਠਾਂ ਇੱਕ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕੀਤਾ ਗਿਆ ਡੱਬਾ ਸੀ, ਜਿਸ ਦੀ ਵਰਤੋਂ ਭੁੱਕੀ ਦੀ ਢੋਆ ਢੁਆਈ ਲਈ ਕੀਤੀ ਜਾ ਰਹੀ ਸੀ। ਐਸਐਸਪੀ ਖੱਖ ਨੇ ਦੱਸਿਆ ਕਿ ਭੁੱਕੀ ਦੀ ਵੱਡੀ ਖੇਪ ਦੀ ਢੋਆ ਢੁਆਈ ਸੰਬੰਧੀ ਮਿਲੀ ਖੁਫੀਆ ਸੂਚਨਾ ਦੇ ਆਧਾਰ ਤੇ ਐਸਪੀ ਇਨਵੈਸਟੀਗੇਸ਼ਨ ਜਸਰੂਪ ਕੌਰ ਬਾਠ ਅਤੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਦੀ ਨਿਗਰਾਨੀ ਹੇਠ ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਗਿਆ ਸੀ। ਪੁਲਿਸ ਥਾਣਾ ਸ਼ਾਹਕੋਟ ਦੇ ਐਸਆਈ ਗੁਰਨਾਮ ਸਿੰਘ ਦੀ ਅਗਵਾਈ ਹੇਠ ਪੁਲਿਸ ਟੀਮ ਨੇ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਮੋਗਾ ਜਲੰਧਰ ਹਾਈਵੇ ਤੇ ਟੀ ਪੁਆਇੰਟ ਤੇ ਵਿਸ਼ੇਸ਼ ਨਾਕਾਬੰਦੀ ਦੌਰਾਨ ਟਰੱਕ ਨੂੰ ਰੋਕਿਆ ਅਤੇ ਉਸ ਵਿੱਚ ਲੁਕਾਈ ਹੋਈ ਇੱਕ ਸੌ ਦੋ ਕਿਲੋ ਭੁੱਕੀ ਬਰਾਮਦ ਕੀਤੀ ਹੈ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਦਰਸ਼ਨ ਸਿੰਘ ਵਾਸੀ ਕੱਥੂਨੰਗਲ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਅਤੇ ਵਰਿੰਦਰ ਸਿੰਘ ਉਰਫ ਰਾਜੂ ਪੁੱਤਰ ਮਲਕੀਤ ਸਿੰਘ ਵਾਸੀ ਠੱਟਾ ਨਵਾਂ ਤਲਵੰਡੀ ਚੌਧਰੀਆਂ ਜ਼ਿਲ੍ਹਾ ਕਪੂਰਥਲਾ ਵਜੋਂ ਹੋਈ ਹੈ, ਜਦਕਿ ਦੋ ਹੋਰ ਮੁਲਜ਼ਮਾਂ ਦੀ ਪਛਾਣ ਸੋਨੂ ਦੌਲੇਵਾਲਾ ਕੋਟ ਈਸੇ ਖਾਂ ਮੋਗਾ ਅਤੇ ਸੈਚਨ ਦੇ ਕਰਨ ਸੁਲਤਾਨਪੁਰ ਲੋਧੀ ਕਪੂਰਥਲਾ ਦੇ ਰੂਪ ਵਿੱਚ ਹੋਈ ਹੈ। ਦੋਵੇਂ ਇਸ ਸਮੇਂ ਫਰਾਰ ਹਨ। ਪੁਲਿਸ ਟੀਮਾਂ ਇਨ੍ਹਾਂ ਦੀ ਭਾਲ ਕਰ ਰਹੀਆਂ ਹਨ। ਐਸਐਸਪੀ ਨੇ ਕਿਹਾ ਕਿ ਮੁੱਢਲੀ ਜਾਂਚ ਵਿੱਚ ਸਿੰਡੀਕੇਟ ਦੀਆਂ ਗੁੰਝਲਦਾਰ ਅੰਤਰਰਾਜੀ ਕਾਰਵਾਈਆਂ ਦਾ ਖੁਲਾਸਾ ਹੋਇਆ ਹੈ, ਜਿਸ ਵਿੱਚ ਕਪੂਰਥਲਾ ਅਤੇ ਗੋਇੰਦਵਾਲ ਜੇਲ੍ਹਾਂ ਤੋਂ ਕੰਮ ਕਰਨ ਵਾਲੇ ਮੁੱਖ ਵਿਅਕਤੀ ਰਾਜਸਥਾਨ ਅਤੇ ਮੱਧ ਪ੍ਰਦੇਸ਼ ਤੋਂ ਪੰਜਾਬ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਦੇ ਸਨ। ਉਨ੍ਹਾਂ ਕਿਹਾ, ਅਸੀਂ ਇਹਨਾਂ ਜੇਲ੍ਹਾਂ ਵਿੱਚ ਬੰਦ ਮੁਲਜ਼ਮਾਂ ਦੇ ਪ੍ਰੋਡਕਸ਼ਨ ਵਾਰੰਟਾਂ ਦੀ ਮੰਗ ਕਰਾਂਗੇ ਅਤੇ ਉਹਨਾਂ ਨੂੰ ਪੁਲਿਸ ਰਿਮਾਂਡ ਤੇ ਲਿਆਉਣ ਤੋਂ ਬਾਅਦ ਇਸ ਮਾਮਲੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਕਰਕੇ ਪੂਰੇ ਨੈੱਟਵਰਕ ਦਾ ਪਰਦਾਫਾਸ਼ ਵੀ ਕੀਤਾ ਜਾਵੇਗਾ। ਉਨ੍ਹਾਂ ਦੱਸਿਆ ਕਿ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਨੈੱਟਵਰਕ ਸੂਬੇ ਦੇ ਬਾਹਰੋਂ ਘੱਟ ਭਾਅ ਤੇ ਭੁੱਕੀ ਖਰੀਦ ਕੇ ਪੰਜਾਬ ਦੇ ਵੱਖ ਵੱਖ ਸ਼ਹਿਰਾਂ ਅਤੇ ਪਿੰਡਾਂ ਵਿੱਚ ਮਹਿੰਗੇ ਭਾਅ ਵੇਚ ਕੇ ਇਸ ਗੈਰ ਕਾਨੂੰਨੀ ਧੰਦੇ ਤੋਂ ਮੋਟਾ ਮੁਨਾਫਾ ਕਮਾ ਰਹੇ ਸਨ। ਉਨ੍ਹਾਂ ਕਿਹਾ ਕਿ ਇਸ ਆਪਰੇਸ਼ਨ ਨੇ ਸਾਡੇ ਖੇਤਰ ਵਿੱਚ ਚੱਲ ਰਹੇ ਅੰਤਰਰਾਜੀ ਨਸ਼ਾ ਤਸਕਰੀ ਦੇ ਨੈੱਟਵਰਕ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ ਅਤੇ ਜਲੰਧਰ ਦਿਹਾਤੀ ਪੁਲਿਸ ਜ਼ਿਲ੍ਹੇ ਵਿੱਚੋਂ ਨਸ਼ਿਆਂ ਦੀ ਅਲਾਮਤ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਵਚਨਬੱਧ ਹੈ। ਸਾਡੀਆਂ ਟੀਮਾਂ ਵੱਲੋਂ ਕੀਤੀ ਜਾ ਰਹੀ ਮੁਹਿੰਮ ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ। ਫਰਾਰ ਮੁਲਜ਼ਮਾਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਐਸਐਸਪੀ ਖੱਖ ਨੇ ਕਿਹਾ। ਥਾਣਾ ਸ਼ਾਹਕੋਟ ਵਿਖੇ ਐਨਡੀਪੀਐਸ ਐਕਟ ਦੀ ਧਾਰਾ ਇੱਕ ਪੰਜ ਛੇ ਇੱਕ ਅੱਠ ਪੰਜ ਤਹਿਤ ਕੇਸ ਦਰਜ ਕੀਤਾ ਗਿਆ ਹੈ।
ਉਨ੍ਹਾਂ ਅੱਗੇ ਕਿਹਾ ਕਿ ਪਿਛਲੇ ਅਤੇ ਅਗਾਂਹਵਧੂ ਸਬੰਧਾਂ ਦਾ ਪਤਾ ਲਗਾਉਣ ਅਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਅਗਲੇਰੀ ਜਾਂਚ ਜਾਰੀ ਹੈ।
ਕੱਲ ਸਾਡੀ ਸ਼ਾਹਕੋਟ ਸਬ ਡਿਵੀਜ਼ਨ ਦੇ ਵਿੱਚ ਸਾਡੀਆਂ ਟੀਮਾਂ ਨੂੰ ਕਾਫੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਇੱਕ ਟਰੱਕ ਨੂੰ ਰੋਕ ਕੇ ਚੈੱਕ ਕੀਤਾ ਤੇ ਉਹਦੇ ਵਿੱਚੋਂ ਇੱਕ ਕੁਇੰਟਲ ਦੋ ਕਿਲੋ, ਇੱਕ ਸੌ ਦੋ ਕਿਲੋਗ੍ਰਾਮ ਜਿਹੜੀ ਹੈ ਪੋਪੀ ਹਸਕ, ਭੁੱਕੀ ਕਹਿ ਦਿੰਦੇ ਹਾਂ ਅਸੀਂ, ਉਹ ਬਰਾਮਦ ਹੋਈ। ਇਹਦੇ ਵਿੱਚ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਸਾਡੀਆਂ ਟੀਮਾਂ ਕੋਲ ਵੀ ਇੱਕ ਟਰੱਕ ਜਿਹੜਾ ਹੈਗਾ ਮੋਗੇ ਸਾਈਡ ਤੋਂ ਆ ਰਿਹਾ ਹੈਗਾ ਤੇ ਇਹਦੇ ਵਿੱਚ ਕੰਟਰਾਬੰਦ ਹੋਏ ਹੋ ਸਕਦਾ। ਤੇ ਇਮੀਡੀਏਟਲੀ ਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ 'ਚ ਇੱਕ ਟੀਮ ਦਾ ਗਠਨ ਕੀਤਾ ਗਿਆ। ਡੀਐਸਪੀ ਸ਼ਾਹਕੋਟ, ਉਹਨਾਂ ਦੀ ਟੀਮ, ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਟਰੱਕ ਨੂੰ ਔਰ ਇਹਦੀ ਚੈਕਿੰਗ ਕੀਤੀ ਗਈ। ਔਰ ਜਿਹੜੀ ਮੇਨ ਗੱਲ ਦੱਸਣ ਵਾਲੀ ਆ ਵੀ ਇਹਨਾਂ ਨੇ ਇੰਨੀ ਫੂਲ ਪ੍ਰੂਫ ਕੈਵਿਟੀ ਬਣਾਈ ਹੋਈ ਸੀ ਉਹਦੇ ਵਿੱਚ, ਤੇ ਜੇ ਤੁਸੀਂ ਉਹਨੂੰ ਖਾਲੀ ਵੀ ਕਰਾ ਕੇ ਦੇਖ ਲਓ ਟਰੱਕ ਨੂੰ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਸੀਗਾ ਵੀ ਇਹਦੇ ਵਿੱਚ ਕੋਈ ਗੱਲ ਛੁਪਾਈ ਗਈ ਹੈ। ਇੱਕ ਉਹਨਾਂ ਨੇ ਅੰਦਰਲੇ ਇੱਕ ਤਹਿਖਾਨਾ ਕਹਿ ਦੋ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਜਿਹੜਾ ਕੰਟਰਾਬੰਡ ਹੈ ਉਹ ਛੁਪਾਇਆ ਹੋਇਆ ਸੀ। ਔਰ ਉਹ ਤੋਂ ਬਾਅਦ ਜਦੋਂ ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਚੈਕਿੰਗ ਕੀਤੀ, ਇੰਟਰੋਗੇਸ਼ਨ ਕੀਤੀ, ਜਿਹੜੇ ਦੋ ਬੰਦੇ ਅਰੈਸਟ ਕੀਤੇ ਇਹਨਾਂ ਨੇ, ਫਿਰ ਉਹ ਕਨਫੈਸ ਕੀਤਾ ਵੀ ਅਸੀਂ ਇਹ ਇੱਕ ਤਹਿਖਾਨਾ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਇਹ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਅੱਗੇ ਵੀ ਅਸੀਂ ਗੇੜੇ ਲਾਏ ਆ ਤੇ ਅਸੀਂ ਉੱਥੋਂ ਸਸਤੀ ਜਿਹੜੀ ਹੈਗੀ ਆ ਭੁੱਕੀ ਲੈ ਕੇ ਤੇ ਇੱਥੇ ਮਹਿੰਗੇ ਭਾਅ 'ਚ, ਰੇਟ 'ਚ ਵੇਚਦੇ ਆ। ਇਹਨਾਂ ਦੇ ਨਾਲ ਇਹ ਦੋ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਆ, ਇਹਨਾਂ ਦੇ ਨਾਮ ਹੈਗੇ ਆ ਹਰਪ੍ਰੀਤ ਉਰਫ ਹੈਪੀ, ਇਹ ਕੱਥੂ ਨੰਗਲ ਅੰਮ੍ਰਿਤਸਰ ਦਾ ਰਹਿਣ ਵਾਲਾ, ਔਰ ਇਹਦੇ ਨਾਲ ਜਿਹੜਾ ਵਰਿੰਦਰ ਉਰਫ ਰਾਜੂ ਹੈਗਾ ਉਹ ਤਲਵੰਡੀ ਚੌਧਰੀਆਂ, ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਦਾ ਰਹਿਣ ਵਾਲਾ। ਇਹਨਾਂ ਦੇ ਇੰਟਰੋਗੇਸ਼ਨ ਤੇ ਦੋ ਬੰਦੇ ਅਰੈਸਟ ਕਰ ਲਏ ਗਏ ਆਲਰੇਡੀ। ਇਹਨਾਂ ਦੀ ਇੰਟਰੋਗੇਸ਼ਨ 'ਚ ਆਇਆ ਦੋ ਹੋਰ ਜਿਹੜੇ ਮੇਨ ਅਕਿਊਜ਼ਡ ਹੈਗੇ ਨੇ, ਇੱਕ ਸੋਨੂ ਦੌਲੇਵਾਲ ਦਾ, ਇੱਕ ਬੜਾ ਨੋਟੋਰੀਅਸ ਪਿੰਡ ਹੈਗਾ ਮੋਗੇ ਦੇ ਵਿੱਚ ਪੈ ਜਾਂਦਾ ਕੋਟ ਈਸੇ ਖਾਂ, ਤੇ ਇੱਕ ਸੈਂਚਾ ਪਿੰਡ ਪੈਂਦਾ ਸੁਲਤਾਨਪੁਰ ਲੋਧੀ 'ਚ, ਤੇ ਉੱਥੇ ਦਾ ਕਰਨ ਨਾਮ ਦਾ ਬੰਦਾ ਹੈਗਾ। ਜਿਹੜੇ ਦੋ ਬੰਦੇ ਇਹਨਾਂ ਨੇ ਦੱਸੇ ਵੀ ਜਿਨ੍ਹਾਂ ਦਾ ਇਹਦੇ ਵਿੱਚ ਸਾਰਾ ਕੰਟਰਾਬੰਡ ਦੇ ਵਿੱਚ ਮਿਲੀ ਭੁਗਤ ਸੀਗੀ, ਆਪਸ ਦੇ ਵਿੱਚ ਇਹਨਾਂ ਦਾ ਸਾਰਾ ਨੈਟਵਰਕ ਸੀਗਾ। ਜਦੋਂ ਹੋਰ ਡੂੰਘਾਈ ਦੇ ਨਾਲ ਇਹਦੀ ਤਫਤੀਸ਼ ਕੀਤੀ ਗਈ ਕੇਸ ਦੀ, ਤਾਂ ਬੜਾ ਸਨਸਨੀਖੇਜ਼ ਖੁਲਾਸਾ ਹੋਇਆ ਵੀ ਜਿਹੜੇ ਇਹਨਾਂ ਦੇ ਕਿੰਗ ਪਿਨ ਸੀਗੇ, ਜਿਹੜੇ ਮੇਨ ਬੰਦੇ ਸੀਗੇ, ਜਿਨ੍ਹਾਂ ਦਾ ਇਹ ਸਾਰਾ ਸਪਲਾਈ ਨੈਟਵਰਕ ਸੀਗਾ, ਉਹ ਤਿੰਨ ਬੰਦੇ ਦੋ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੈਠ ਕੇ ਉੱਥੋਂ ਆਪਰੇਟ ਕਰ ਰਹੇ ਸੀ। ਇੱਕ ਬੰਦਾ ਕਪੂਰਥਲਾ ਜੇਲ੍ਹ ਦੇ ਵਿੱਚ ਸੀਗਾ ਔਰ ਦੋ ਬੰਦੇ ਜਿਹੜੇ ਉਹ ਗੋਇੰਦਵਾਲ ਦੀ ਜੇਲ੍ਹ ਦੇ ਵਿੱਚ ਸੀਗੇ।
ਜਦੋਂ ਇੰਟਰੋਗੇਸ਼ਨ ਕਰਕੇ ਉਹਨਾਂ ਦਾ ਸਾਰਾ ਅਸੀਂ ਚੈੱਕ ਕੀਤਾ ਰਿਕਾਰਡ, ਉਹਨਾਂ ਦਾ ਐਨਾਲਿਸਿਸ ਕੀਤਾ, ਜਿਹੜਾ ਟੈਕਨੀਕਲ ਡਾਟਾ ਹੈਗਾ, ਉੱਥੋਂ ਇਹ ਗੱਲ ਸਾਹਮਣੇ ਆਈ ਵੀ ਉਹ ਅਹ, ਇਹਨਾਂ ਨੂੰ ਡਾਇਰੈਕਸ਼ਨ ਦਿੰਦੇ ਸੀਗੇ। ਉਹਨਾਂ ਦੀ ਡਾਇਰੈਕਸ਼ਨ ਦੇ ਉੱਪਰ ਇਹ ਬੰਦੇ ਸਾਰੇ ਥੱਲੜੀ ਟੀਮ ਜਿਹੜੀ ਹੈਗੀ ਆ, ਉਹ ਕੰਮ ਕਰਦੀ ਸੀ। ਅਸੀਂ ਸਾਰੇ ਬੰਦਿਆਂ ਨੂੰ, ਉਹਨਾਂ ਨੂੰ ਜਿਹੜੇ ਜੇਲ੍ਹ ਦੇ ਵਿੱਚ ਅਕਿਊਜ਼ਡ ਹੈ, ਉਹਨਾਂ ਨੂੰ ਵੀ ਨੋਮੀਨੇਟ ਕੀਤਾ ਹੈਗਾ। ਟੋਟਲ ਸੱਤ ਅਕਿਊਜ਼ਡ ਜਿਹੜੇ ਹੈਗੇ ਆ ਇਸ ਕੇਸ ਦੇ ਵਿੱਚ, ਅਸੀਂ ਉਹਨਾਂ ਨੂੰ ਮੁਲਜ਼ਮ ਬਣਾਇਆ ਹੈਗਾ। ਉਹਨਾਂ ਚੋਂ ਦੋ ਅਰੈਸਟ ਕਰ ਲਏ ਗਏ, ਦੋ ਅ, ਬੰਦੇ ਬਾਹਰ ਨੇ, ਜਿਹੜੇ ਇੱਕ ਡਿਸਟ੍ਰਿਕਟ ਮੋਗੇ ਦੇ ਰਹਿਣ ਵਾਲਾ ਔਰ ਇੱਕ ਕਪੂਰਥਲੇ ਦਾ ਰਹਿਣ ਵਾਲਾ, ਔਰ ਤਿੰਨ ਬੰਦੇ ਆਲਰੇਡੀ ਜੇਲ੍ਹਾਂ 'ਚ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਜਾਵੇਗਾ ਔਰ ਜਿੰਨਾ ਇਹਨਾਂ ਦਾ ਨੈਟਵਰਕ ਹੈਗਾ, ਟੋਟਲ ਸਪਲਾਈ ਚੇਨ ਹੈ, ਉਹਦੇ ਬਾਰੇ ਪਤਾ ਕੀਤਾ ਜਾਵੇਗਾ। ਸਾਡੀਆਂ ਟੀਮਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਇਹ ਮੱਧ ਪ੍ਰਦੇਸ਼ ਔਰ ਰਾਜਸਥਾਨ ਤੋਂ ਜਿਹੜੀ ਭੁੱਕੀ ਦੀ ਸਪਲਾਈ ਆ ਰਹੀ ਸੀ, ਉਹਨੂੰ ਇਹਨਾਂ ਨੇ ਸਪਲਾਈ ਚੇਨ ਨੂੰ ਤੋੜਿਆ ਹੈਗਾ ਔਰ ਸਾਡੀ ਗਵਰਨਮੈਂਟ, ਸਾਡੇ ਡੀਜੀਪੀ ਸਾਹਿਬ, ਅਸੀਂ ਕਮਿਟਡ ਹੈਗੇ ਆ ਜਿਹੜਾ ਪੰਜਾਬ ਹੈਗਾ, ਇਹਦੇ ਵਿੱਚੋਂ ਨਸ਼ਾ ਹਰ ਅ, ਕੀਮਤ ਤੇ ਖਤਮ ਕੀਤਾ ਜਾਵੇ।